ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਛੇ ਵਜੇ। ਚਲੋ ਭਾਈ ਉੱਠੀਏ, ਉਡਾਈਏ ਕਬੂਤਰ, ਕੋਈ ਨਵੇਂ ਕੋਈ ਪੁਰਾਣੇ ਹਨਾ, ਕੱਢ ਕੇ ਛੱਡੀਏ ਬਾਹਰ। ਕਰਦੇ ਆ ਫਿਰ ਤੁਹਾਡੇ ਨਾਲ ਸ਼ੇਅਰ ਹਨਾ ਕਿ ਕਿੰਨੇ ਉਡਾਇਆ ਤੇ ਕੀ ਹਿਸਾਬ ਕਿਤਾਬ। ਹਾਂਜੀ, ਰੱਖੀਏ ਕਬੂਤਰ ਤੇ ਕਬੂਤਰੀਆਂ ਨੂੰ ਦਾਣੇ, ਠੀਕ ਹੈ। ਬਦਾਮਾਂ ਵਾਲੇ ਚੱਕ ਲਏ ਵੀ ਸਭ ਅੰਦਰ, ਠੀਕ ਹੈ। ਇੱਕ ਮਿੰਟ, ਆਇਓ ਪੁੱਤ ਓਏ, ਆਇਓ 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 ਆਇਓ। ਉੱਡਣ ਵਾਲਾ ਕਬੂਤਰਾਂ ਨੂੰ ਤੇ ਉੱਡਣ ਵਾਲੇ ਕਬੂਤਰਾਂ ਨੂੰ ਵੀ ਰੱਖਤੇ। ਮਤਲਬ ਆਹ ਤਾਂ ਉਡਾਉਣੇ ਹੈ ਨਹੀਂ ਯਾਰ ਸਹੀ, ਤੇ ਜਿਹੜੇ ਉਡਾਉਣ ਵਾਲੇ ਕਬੂਤਰਾਂ ਤੋਂ ਉੱਡੇ ਫਿਰਦੇ ਤੇ ਆ ਅੰਦਰ ਪਿੰਜਰਿਆਂ 'ਚ ਬੈਠੇ ਹਨਾ। ਅੱਜ ਸਭ ਤੋਂ ਡਿਫੀਕਲਟ ਕਬੂਤਰ ਸਾਂਭਣਿਆ ਮੈਂ। ਦਿਨ ਭਾਵੇਂ ਮੱਠਾ ਹੈ, ਗਾਹਾਂ ਵਾਲਾ ਹੈਗਾ ਕੋਈ ਚਾਲੀ ਡਿਗਰੀ ਉਨਤਾਲੀ ਡਿਗਰੀ ਟੈਂਪਰੇਚਰ, ਪਰ ਖੇਡ ਤੋਂ ਬਾਹਰ ਹੋਇਆ ਕੰਮ ਯਾਰ। ਅੱਜ ਕਬੂਤਰ ਵਿਹਲੇ ਨਹੀਂ ਜਿਹੜੇ ਸਾਂਭਣ ਵਾਲੇ ਨਾ ਕਬੂਤਰ, ਐਨੇ ਨਹੀਂ ਰਿਹਾਇਸ਼ ਰੱਖੀ ਪਈ ਸੀਗੇ। ਕਦੇ ਵੀ ਨਹੀਂ ਹੋਈ ਇੰਨੇ ਵੀਹ ਕਬੂਤਰ ਸਾਂਭ ਤੇ ਮੈਂ ਹਮੇਸ਼ਾ ਤੁਹਾਡਾ ਕਬੂਤਰ ਸਾਫ਼ ਹੁੰਦਾ ਆਪਣਾ, ਐਨੇ ਨਹੀਂ ਰਿਹਾਇਸ਼ ਰੱਖੀ ਪਈ ਸੀ ਕਬੂਤਰ। ਆਹ ਦੇਖੋ ਪਲਟੇ ਵੀ ਆਏ ਤਾਂ ਮੈਂ, ਆਹ ਤਾਂ ਕਬੂਤਰ ਅੰਦਰੋਂ ਨਿਕਲਿਆ ਬਦਾਮ ਤੁਹਾਡੇ ਸਾਹਮਣੇ ਆ, ਠੀਕ ਹੈ। ਆਹ ਕਬੂਤਰ ਅੰਦਰੋਂ ਇੱਥੇ ਪਲਟਿਆ, ਇੱਕ ਵਾਰੀ ਉਹ ਬਾਹਰ ਚ ਪਲਟਿਆ ਕਬੂਤਰ ਮੈਂ, ਠੀਕ ਹੈ ਕਿ ਨਹੀਂ? ਆਹ ਦੇਖੋ, ਤੇ ਇੱਕ ਕਬੂਤਰੀ ਵਿਹਲੀ ਸੀਗੀ ਆਪਣੀ ਗੁਲਾਬੀ ਢਿੱਡ ਵਾਲੀ, ਜਿਹੜੀ ਕਬੂਤਰੀ ਚੋਬਰ ਕੇ ਘਰੋਂ ਹੈ, ਇੱਥੇ ਵੀ ਪਲਟਿਆ ਕਬੂਤਰ ਦੇਖੋ। ਆਹ
ਵੀ ਲੇਟ ਵਾਲੇ ਪਏ ਆ ਉਹਦਾ।
ਇਹ ਜਿਹੜੀ ਇਹਦੇ ਘਰੋਂ ਕਬੂਤਰੀ ਗੁਲਾਬੀ ਢਿੱਡ ਵਾਲੀ, ਉਹ ਕਬੂਤਰੀ ਤਾਂ ਸੀਗੀ ਜਮਾਂ ਵਿਹਲੀ, ਹੁਣ ਤਾਂ ਬਦਾਮ ਮੈਂ ਦੇ ਤੇ ਸਾਂਭ ਵਾਲੇ, ਤੇ ਦੂਜੇ ਵੀ ਇੰਨੇ ਨੇ ਬਦਾਮ ਦਾ ਕੱਢਤੇ ਤੇ ਫਿਰ ਵੀ ਇੰਨੇ ਨੇ ਅੰਦਰ ਰਹਿ ਗਏ ਸੀਗੇ। ਤੇ ਮੈਂ ਉਸ ਐਸਟੀਮੇਟ ਤੇ ਹੀ ਸਾਂਭ ਤੇ ਕਬੂਤਰ, ਜਿੰਨੀ ਜਿੰਨੀ ਖੁਰਾਕ ਮੈਂ ਕਿਹਾ ਪਹਿਲਾਂ ਵਾਲੀ ਰਿਹਾਇਸ਼ ਪਈ ਹੈ, ਉਸ ਕੱਲ੍ਹ ਵਾਲੀ ਰਿਹਾਇਸ਼ ਤੇ ਕਬੂਤਰ ਸਾਂਭ ਤੇ ਅੱਜ ਕਬੂਤਰਾਂ ਨੂੰ ਕੁਛ ਨਹੀਂ ਦਿੱਤਾ ਹਨਾ। ਹੋਪ ਸੋ ਕੱਲ੍ਹ ਨੂੰ ਚੰਗੇ ਉੱਡ ਜਾਣ, ਬਾਕੀ ਕੋਈ ਚੱਕਰ ਨਹੀਂ, ਫਿਰ ਪਕੜ ਜਿੱਤਣੀ ਹੈਗੀ ਆਹ ਤਾਂ ਹੈਗਾ ਤੁਹਾਨੂੰ ਮਾੜੀ ਕਿਸਮਤ ਦਾ। ਤੇ ਇੱਕ ਪਲੱਸ ਪੁਆਇੰਟ ਹੋਰ ਹੋ ਜਾਊਗਾ ਮਾੜਾ ਨਾਲ, ਕਿਹੜੀ ਗੱਲ ਹੈ। ਤੇ ਕੱਲ੍ਹ ਵਾਲੀ ਖੁਰਾਕ ਖੁਰਾਕ ਤੇ ਸਾਹਮਣੇ ਆਪਣੇ ਦੋ ਕਬੂਤਰ ਬਈ, ਇੱਕ ਤਾਂ ਆਹ ਗੁਲਾਬੀ ਬਗਲਾਂ ਵਾਲੀ ਕਾਲੀ ਚੀਨੀ, ਠੀਕ ਹੈ। ਇੱਕ ਤਾਂ ਆਹ ਕਬੂਤਰੀ ਕੱਲ੍ਹ ਵਾਲੀ ਖੁਰਾਕ ਤੇ ਸਾਂਭੀ ਹੈ, ਇਹਨੂੰ ਦਿੱਤੇ ਆ ਤੜਕਿਆ। ਦੇਖੋ ਇਹਦੇ ਤਾਂ ਟਰੇ ਮੁਰੀ ਪਈ ਕਾਲੀ ਚੀਨੀ ਦੇ, ਜਿਹੜੀ ਚੋਬਰ ਕੇ ਘਰੋਂ ਆਈ ਹੈ।
ਆ ਕਬੂਤਰੀ ਦਾ ਇਹ ਕਬੂਤਰ ਨੂੰ ਦੇ ਦੇ, ਇਹਨੂੰ ਕੱਲ੍ਹ ਵਾਲੀ ਖੁਰਾਕ ਤੇ ਹੈ, ਤੇ ਕਾ ਕਬੂਤਰ ਆਪਣਾ ਕੱਲ੍ਹ ਵਾਲੀ ਖੁਰਾਕ ਤੇ ਆ ਬਈ। ਆ ਵੀ ਵੱਡਾ ਬੋਕ, ਇਹਨੂੰ ਵੀ ਕੱਲ੍ਹ ਵਾਲੀ ਖੁਰਾਕ ਤੇ ਸਾਂਭਿਆ ਹੈਗਾ, ਇਹਨੂੰ ਵੀ ਅੱਜ ਕੁਛ ਨਹੀਂ ਦਿੱਤਾ। ਤੇ ਆ ਦੂਜੇ ਵਾਰੀ ਵਾਲੇ ਕਬੂਤਰ ਨੂੰ ਸਭ ਨੂੰ ਦਾਣਾ ਪਾਣੀ ਬਦਾਮ ਨੂੰ ਪਾ ਕੇ ਕਰਤੀਆਂ ਓਕੇ ਰਿਪੋਰਟਾਂ ਬਾਹਰ। ਬਾਕੀ ਸੱਤ ਕਬੂਤਰ, ਸ਼ਾਇਦ ਸੱਤ ਹੀ ਛੱਡੇ ਮੇਰੇ ਹਿਸਾਬ ਨਾਲ, ਸੱਤ ਉੱਡੇ ਫਿਰਦੇ ਆ। ਬਸ ਆਹੀ ਮੇਰੀ ਬਾਤ ਉੱਤੋਂ ਪਈ ਰਾਤ ਸੌਂ ਸਾਰੇ ਇਹ ਛੱਡ ਕੇ ਰੋਟੀਆਂ ਨਾਲ ਡੱਕ ਕੇ ਕਬੂਤਰ ਆਪੇ ਸਮਝ ਜਾਣਗੇ ਕੱਲ੍ਹ ਵਾਲੀ ਖੁਰਾਕ ਤੇ ਹੈ, ਆਪੇ ਸਮਝ ਜਾਂਦੇ ਹੁੰਦੇ ਕੱਲ੍ਹ ਵਾਲੀ ਖੁਰਾਕ ਕਰਦਾ। ਠੀਕ ਹੈ, ਕੱਲ੍ਹ ਵਾਲੀ ਖੁਰਾਕ ਕਰਦਾ ਆਪੇ ਸਮਝ ਜਾਂਦੇ ਹੁੰਦੇ ਆ, ਸੌਂ ਜੋ ਡੱਕ ਕੇ ਰੋਟੀਆਂ ਨਾਲ ਇਹ ਛੱਡ ਕੇ। ਸਹੀ ਗੱਲ ਹੈ ਯਾਰ, ਚੜ ਕਰਾਂ ਸਾਂਭਾਂਗੇ, ਕੋਈ ਚੱਕਰ ਨਹੀਂ। ਉਹ ਤਾਂ ਮੈਨੂੰ ਪਤਾ ਹੀ ਕੀ ਹੋਣਾ ਕੱਲ੍ਹ ਨੂੰ। ਚਲੋ ਫਿਰ ਵੀ ਛੱਡ ਲਾਂਗੇ ਜਾ ਕੇ, ਮਾੜੀ ਕਿਸਮਤ। ਚਲੋ ਕੋਈ ਨਾ ਭਾਈ, ਵੇਖਦੇ ਹਾਂ ਕੀ ਬਣਦਾ ਹੈਗਾ। ਤੇ ਬਦਾਮਾਂ ਵਾਲੇ ਕਬੂਤਰਾਂ ਦਾ ਕੰਮ ਨਿਬੇੜਤਾ ਬਈ, ਠੀਕ ਹੈ। ਜਿਹੜੇ ਉੱਡ ਗਏ ਸੀ ਸਾਰਿਆਂ ਨੂੰ ਬਦਾਮ ਕਣਕ ਕੁਣਕ ਪਾਤੀ। ਸਿਰਫ ਸਾਂਭ ਵਾਲੇ ਤਿੰਨ ਕਬੂਤਰ ਰਹਿ ਗਏ ਬਈ, ਦੋ ਕਬੂਤਰਾਂ ਉਤਲੀਆਂ, ਇੱਕ ਆ ਕਬੂਤਰ, ਠੀਕ ਹੈ। ਤਿੰਨ ਸਾਹਮਣੇ ਰਹਿ ਗਏ, ਬਦਾਮਾਂ ਵਾਲੇ ਸਭ ਕੰਮ ਨਿਬੜਿਆ, ਵੱਡਿਆਂ ਨੂੰ ਦਾਣਾ ਪਾਣੀ ਰਹਿੰਦਾ। ਤੇ ਥੱਕ ਗਏ ਪੂਰਾ, ਅੱਜ ਵੀ ਰਾਤ ਨੂੰ ਜਾਗਣਾ ਬਹੁਤ ਔਖਾ ਮੇਰੇ ਵੀਰੋ। ਤੇ ਬਾਕੀ ਇਧਰ ਮੁੰਡਾ ਆਇਆ ਹੋਇਆ ਲਿਆਜੀ ਆਪਣਾ ਲੰਬੀ ਵਾਲਾ ਯਾਰ ਅਰਮਾਨ, ਠੀਕ ਹੈ। ਕੱਲ੍ਹ ਨੂੰ ਇਹਨੇ ਵੀ ਚੱਲਣਾ ਬਾਜੀ ਦੇ ਨਾਲ ਕਬੂਤਰ ਲੈ ਕੇ, ਕਿ ਇਹਨਾਂ ਦਾ ਕਬੂਤਰ ਵੀ ਹੈ, ਠੀਕ ਹੈ। ਪੰਜ ਕਬੂਤਰ ਹੋ ਜਾਣਗੇ ਆਪਣੇ। ਸ਼ਰਮ ਵਾਲੀ ਗੱਲ ਹੈ ਕੱਲ੍ਹ ਨੂੰ ਕਿਸੇ ਨੇ ਕੋਈ ਨਾ ਕੀਤਾ, ਕਿਸਮਤ ਬਹੁਤ ਮਾੜੀ ਹੈ ਫਿਰ, ਠੀਕ ਹੈ। ਬਾਕੀ ਸਾਡੇ ਸਾਨੂੰ ਤਾਂ ਪਤਾ ਹੀ, ਮੈਂ ਦੱਸ ਕੇ ਹਟਿਆ, ਸਾਡਾ ਤਾਂ ਇੱਕ ਵੀ ਨਹੀਂ ਜਿੱਤਦਾ। ਇਹਨਾਂ ਵਾਲਾ ਭਾਵੇਂ ਚੰਨੂ ਵਾਲੇ ਦਾ ਹਿੱਸਾ ਲੈ ਜੇ ਇਹਨਾਂ ਇਹਨਾਂ ਦੋਵਾਂ ਚੋਂ ਕਿਸੇ ਦਾ ਕਬੂਤਰ, ਆਪਣੇ ਤਿੰਨੇ ਤਾਂ ਨਹੀਂ ਸਿਰੇ ਨਹੀਂ ਆਂਦੇ, ਜਾਂ ਤਾਂ ਭੱਜ ਜਾਣਗੇ ਜਾਂ ਬਹਿ ਜਾਣਗੇ, ਬਸ ਇੱਕ ਹੀ ਕੰਮ ਹੈ ਆਪਾਂ ਨੂੰ ਪਤਾ, ਠੀਕ ਹੈ। ਬਾਕੀ
ਪੰਜ ਛੱਡਾਂਗੇ, ਇੱਕ ਤਾਂ ਲੈ ਕੇ ਜਾਊ।
ਇੱਕ ਨੇ ਵੀ ਨਾਲ ਤਾਂ ਫਿਰ ਨਹਿਰਾਂ ਹੁੰਦੀਆਂ ਰਾਹ 'ਚ, ਉੱਥੇ ਵੇਖਾਂਗੇ ਕੀ ਬਣਦਾ। ਚਲੋ ਬਾਬੇ ਦੇਖਦੇ ਕੋਈ ਨਾ, ਸਾਂਭੀ ਜਾਂਦੇ ਹਾਂ ਕਿਹੜਾ ਰੈਸਟ ਕਰਕੇ ਫਿਰ ਵੀਡੀਓ ਲਾਵਾਂਗੇ। ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਪਾਵਾਂਗੇ। ਅਜੇ ਕਾਲ ਚਰਣੀ ਜਾਣਾ ਸੀ, ਆਪਣੇ ਯਾਰ ਹਰਜੀਤ ਕੀ ਚੁੱਗਿਆਂ ਦੀ ਕਬੂਤਰੀ ਵੀ ਲੈ ਕੇ ਆਉਣ ਦੀ ਰਾਏ ਸੀਗੀ। ਚਲ ਕਰਦੇ ਹਾਂ ਗੱਲਬਾਤ।
ਹਾਂਜੀ, ਲਗਭਗ ਸਾਰੇ ਕੰਮ ਨਿਬੇੜਤੇ ਸੀ ਜੀ, ਹਨਾ। ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਤਾ ਤੇ ਆਪਣੇ ਉੱਡਣ ਵਾਲੇ ਤਾਂ ਪਹਿਲਾਂ ਹੀ ਸਾਂਭਤੇ ਸੀਗੇ। ਝੋੜਾਂ ਵਾਲਾ ਮੁੰਡਾ ਵੀ ਪਹੁੰਚ ਗਿਆ ਬਈ ਕਹਿੰਦੇ, ਠੀਕ ਹੈ। ਹਾਂ ਗੰਦਿਆ, ਤੂੰ ਖਾਲੀਆਂ 'ਚ ਵੜ ਕੇ ਮੁੜ ਕੇ ਮੇਰੇ ਤੇ ਚੜਨ ਲੱਗ ਗਿਆ ਨਾ ਬਿਸਤਰੇ ਤੇ, ਸੰਗ ਨਹੀਂ ਤੈਨੂੰ? ਨਵਾਉਣਾ ਕਾਹਦੇ ਵਾਸਤੇ? ਦੋ ਵਾਰੀ ਨਵਾਉਣਾ ਤੈਨੂੰ ਦਿਨ 'ਚ ਮੈਂ ਹੁਣ। ਹਾਂ ਚੱਲ, ਤੇ ਹਜੇ ਚੱਲਦੇ ਆਂ ਬਾਦਲ, ਇੱਕ ਤਾਂ ਪਾਣੀ ਲੈ ਕੇ ਆਉਣਾ ਹਨਾ ਕਬੂਤਰਾਂ ਉਹ ਨਾ ਹੀ ਯਾਰ, ਕਬੂਤਰਾਂ ਸੇ ਪਾਣੀ ਲਿਆਉਣਾ, ਇੱਕ ਸਰਿੰਜਾਂ ਲੈਣਾ ਦੋ ਨਵੀਆਂ। ਵੈਸੇ ਤਾਂ ਆਪਣੀਆਂ ਬਾਜ਼ੀਆਂ ਥੋੜੀਆਂ ਹੀ ਰਹਿ ਗਈਆਂ, ਪਰ ਮੈਨੂੰ ਪਤਾ ਫਿਰ ਵੀ ਇੰਨੇ ਕਹਿੰਦੇ ਕਹਿੰਦੇ ਛੱਡ ਲਾਂਗੇ ਆਪਾਂ ਕੱਲ ਨੂੰ ਤਿੰਨ ਸਾਨੂੰ ਕਾ। ਬਸ ਠੀਕ ਆ, ਓਕੇ, ਕਰਦੇ ਆ ਫਿਰ ਕੰਮ। ਉਹ ਕਣਕ ਧੋਤੀ ਸੀ ਚੋਬਰ ਨੇ ਯਾਰ ਹਨਾ, ਚੋਬਰ ਨੇ ਕਿਹਾ ਮੈਂ ਹੀ ਧਵਾਈਏ, ਭੁੱਲ ਗਿਆ ਨਾਲ। ਕਣਕ ਵੀ ਧੋ ਗਈ ਯਾਰ ਕਬੂਤਰਾਂ ਵਾਸਤੇ, ਮੈਂ ਕਿਹਾ ਜਿਹੜੇ ਉੱਡ ਗਏ ਕਬੂਤਰਾਂ ਨੂੰ ਪਾਉਣੀ ਹੁੰਦੀ ਹੈ, ਧੋ ਕੇ ਛਾਵੇਂ ਸੁਕਾ ਲਾਂਗੇ, ਚੰਗੀ ਹੁੰਦੀ ਆ, ਰੇਤਾ ਮਿੱਟੀ ਲੈ ਜਾਂਦੇ, ਨਾਲੇ ਗਰਮੀ ਨਿਕਲ ਜਾਂਦੀ ਕਣਕ। ਬਾਕੀ ਬਸ ਦੇਖਦੇ ਆ ਕੀ ਬਣਦਾ। ਹਾਂਜੀ, ਚੱਲੇ ਆ ਵੀਰੇ ਘਰ ਨੂੰ।
ਸਾਹਮਣੇ ਬਈ।
ਇੱਕ ਫੜ ਲਈਆਂ ਸਰਿੰਜਾਂ ਦੋ, ਇੱਕ ਥੋੜਾ ਜਿਹਾ ਫੜ ਲਿਆ ਸਮਾਨ ਗੁਥਲੀ 'ਚ, ਤੇ ਇੱਕ ਹਜੇ ਪਾਣੀ ਭਰਨਾ ਕਬੂਤਰਾਂ ਵਾਸਤੇ, ਠੀਕ ਹੈ। ਤੇ ਛੇ ਦੀ ਘਰੇ ਚੱਲੀ, ਹੋ ਚੱਲੇ ਲੇਟ। ਹਾਂਜੀ, ਡੱਟ ਲਈ ਜੀ, ਹੋਰ ਭਰ ਲਾ ਵੀਰੇ, ਕੋਈ ਨਹੀਂ ਹੁੰਦਾ, ਦੋ ਗਲਾਸ ਹੋਰ ਪੈ ਜਾਣਗੇ।
ਹਟ ਜਾ ਤੂੰ ਭਰੀ ਨੂੰ।
ਇਹਨੂੰ ਕੀ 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 ਕਰਦਾ? ਉਹ ਕੰਨੀ ਤੇ ਰੱਖ ਲਾਂਗੇ ਉਹ ਲਿਫਾਫੇ ਨੂੰ ਯਾਰ, ਕਿੰਨਾ ਗਲਾਸ ਡੁੱਲ ਜੂਗਾ, ਇਹ ਕਿੱਡੀ ਗੱਲ ਹੁੰਦੀ ਏ।
ਮੈਂ ਤਾਂ ਲਿਫਾਫਾ ਪਾ ਐਂ ਕਰ, ਗੁਦਲੀ ਖਾ ਲਾ ਤੇ ਲਿਫਾਫਾ ਪਾ।
ਹਾਂ ਚੱਲ, ਗੁਤਲੀ ਖਾਣ ਵਾਲੀ ਥੋੜੇ ਕੰਜਰ ਦਾ ਲਾਉਣੀ ਆ ਉਹ ਜਾ ਕੇ, ਤੈਨੂੰ ਕੀ ਪਤਾ ਦਵਾਈ ਹੁੰਦੀ ਆ ਉਹਦੇ 'ਚ। ਹਾਂ, ਕਰਤੀ ਜਵਾਕਾਂ ਵਾਲੀ ਗੱਲ ਤੂੰ ਤਾਂ। ਚਲੋ ਯਾਰ ਘਰੇ ਚਲੇ, ਇਹ ਰੀਲ ਵੀ ਪਾਉਣੀ ਆ ਜਾ ਕੇ ਅੱਜ ਮੈਂ। ਛੇਤੀ ਛੇਤੀ ਇੰਸਟਾ ਜਾ ਕੇ ਰੀਲਾਂ ਰੂਲਾਂ ਲਾਈਕ ਕਰਦੇ ਬਾਬੇ, ਇੰਸਟਾ ਤੇ ਆਈਡੀ ਹੈਗੀ ਐ।
ਲੀਕ ਕਰਦਾ, ਰੀਲ ਲੀਕ ਕਰਨਾ ਪਹਿਲੀ।
ਹੈਂ, ਤੂੰ ਰਹਿਣ ਦੇ, ਲੀਕ ਕਰੂੰ ਤਾਂ ਮੈਂ ਆਪ ਹੀ ਕਰ ਦੂੰ ਇਧਰ ਬਣੇ ਹੋਏ। ਚਲੋ ਚਲੋ। ਓ ਯਾਰ ਕਿੱਧਰ ਨੂੰ ਜਾਵੇ ਬੰਦਾ ਯਾਰ। ਲੈ ਆ ਦੋ ਹੀ ਪਾੜੇ ਜਮਾਂ,
ਆ ਤਾਂ ਜਮਾ ਬੜਿਆ ਬਈ।
ਆ ਦੋ ਜਮਾਂ ਪਾੜੇ, ਬਾਕੀ ਅੱਧੇ ਅੱਧੇ ਰਹਿ ਗਏ।
ਹਾਂ।
ਗੁੱਲ ਮਲਾਈ ਕੰਮ ਕਰ ਗਿਆ ਇਹ ਹੈ। ਆਹ ਤਾਂ ਕੰਮ ਦਾ ਇਹ ਤਾਂ ਭੱਜ ਹੀ ਗਿਆ, ਕੋਈ ਗੱਲ ਨਹੀਂ। ਆ ਵੀ ਕਬੂਤਰੀ ਬਣਦੀ ਆ ਆਪਣੀ, ਆ ਵੀ ਬਣਦੀ ਐ। ਆ ਆ ਲਿਖੇ ਪਏ ਇਹਨਾਂ ਦੇ, ਲਿਖ ਲਾਂਗੇ ਹੋਰ ਪਾਸੇ ਯਾਰ, ਕੋਈ ਦਿੱਕਤ ਨਹੀਂ। ਆ ਵੀ ਹੈ, ਆ ਵੀ ਚੱਲ ਸਹੀ ਹੈ, ਇਧਰੋਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਫਿਰ ਸੈੱਟ ਆ ਤਾਂ ਵਾਰੀਆਂ ਹੀ ਘੱਟ ਹੋਈਆਂ ਕਬੂਤਰਾਂ ਦੀਆਂ।
ਹੂੰ, ਉਹ ਨਵੀਂ ਕਾਪੀ ਤੇ ਲਿਖੇ ਜਾਣਗੇ।
ਕੀ ਯਾਰ ਆਹ ਸਾਰੇ ਕੰਮ ਦਾ ਜਲੂਸ ਕੱਢਤਾ ਯਾਰ ਕਤੀੜ ਨੇ ਯਾਰ, ਹੈ ਨਹੀਂ ਕੰਮ ਦਾ, ਇਹਦੀ ਭੈਣ ਦੀ ਦੇ ਦੇ ਇਹਦੀ ਦੀ ਮੈਂ ਮਗਰੋਂ ਪੇਜ ਵੇਖ ਯਾਰ। ਓ ਯਾਰ ਖੋ ਨਵੀਂ ਕਾਪੀ ਲਿਆਵਾਂਗੇ ਬਾਈ ਬਣੇ, ਰਾਤ ਨੂੰ ਬੈਠਾ ਤਾਰੀ ਸਾਰਾ ਕੁਝ ਚੰਗਾ ਯਾਰ, ਇੱਕ ਇੱਕ ਚੀਜ਼ ਸਾਵੀਂ ਤਾਰਦੀ ਯਾਰ। ਓ ਯਾਰ ਟਾਈਮ ਟੂਮ ਜੀ ਕਿਹੜਿਆਂ ਦੇ ਸੀਗੇ ਯਾਰ, ਜੇ ਕੋਈ ਲਿਖੇ ਪਏ ਦੀਂਦੇ ਤਾਂ ਚੱਕ ਲੋ, ਹਟ ਜਾ।
ਠੀਕ ਏ, ਇੱਕ ਤਾਂ ਟੂਟੇ ਡੋਰੀ ਵਾਲੇ ਦਾ,
ਅੱਛਾ ਅਮ
ਇੱਕ ਬਗਲ ਵਾਲੇ ਦਾ, ਹੋਰ ਤੇ ਤਾਂ ਕਿਸੇ ਦਾ ਟਾਈਮ ਨਹੀਂ ਪਾੜਿਆ ਨੇ। ਪੰਜ ਐਮ ਐਲ ਪਾਣੀ, ਉਹ ਪੰਦਰਾਂ ਐਮ ਐਲ ਪਾਣੀ।
ਆ ਲੈ ਆ ਫੜ ਦਾ ਖੰਡ, ਕੋਈ ਨਾ।
ਕੱਲਾ ਪੰਦਰਾਂ ਐਮ ਐਲ ਹੀ ਰਹਿ
ਉਹ ਪੰਜ ਡਿਗਰੀਆਂ ਡਿੱਗ ਗਈਆਂ ਨਾ ਸਾਰੀਆਂ, ਪੰਦਰਾਂ ਐਮ ਐਲ ਪਾਣੀ ਰਹਿ ਗਿਆ, ਪੈਂਤੀ ਡਿਗਰੀ, ਬੱਤੀ ਡਿਗਰੀ।
ਗਿਆ। ਜੱਟ ਤੇਰਾ ਕਰਦਾ ਰਹਿ ਗਿਆ, ਕੋਈ ਹੋਰ ਹੀ ਕਾਪੀ ਲੈ।
ਚੱਲ ਕੋਈ ਗੱਲ ਨਹੀਂ, ਆਜੋ ਮਿੱਤਰੋ ਅੰਦਰ ਆਜੋ। ਹਾਂਜੀ, ਇੱਕ ਨੂੰ ਤਾਂ ਵਿਖਾ ਦੀ ਜੀ ਮਣੀਆਂ ਵਾਲੀ ਵਾਲੀ ਬਾਜੀ, ਗੁਲਾਬੀ ਢਿੱਡ ਵਾਲੀ ਮੈਂ ਚੋਬਰ ਵਾਲੀ ਕਬੂਤਰੀ ਨੇ ਮਾਰੀ ਛਾਲ ਬਾਹਰ। ਅਸੀਂ ਤਾਂ ਪਾਣੀ ਜਮਣੀ ਆ ਕੇ ਉੱਤੇ ਖੜੇ, ਦੂਜੇ ਕਬੂਤਰਾਂ ਨੂੰ ਦੇਈ ਜਾਂਦੇ ਦੋਵਾਂ ਨੂੰ। ਅਸੀਂ ਤੇ ਤਿੰਨੇ ਖੜੇ ਪਾਣੀ ਆ ਵੇਖੇ ਕਿ ਬਾਈ ਹੋ ਗਿਆ ਕਿ ਇੱਕੀ ਕਿ ਤੇਈ ਹੋ ਗਿਆ। ਮਾਰੀ ਡਾਰੀ ਕਦੀ ਫੀ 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 ਫੀ।
ਇਹਨੂੰ ਬਈ ਉਹ ਲੱਗ-
ਇੱਕ ਹੋਰ ਜੰਗਲੇ ਕੋਲੇ ਭੱਜ ਕੇ, ਗੇਟ ਕੋਲੇ ਭੱਜ ਕੇ, ਲਾਈਟ ਕੋਲੇ, ਸਾਰਿਆਂ ਨੇ ਘੇਰਾ ਪਾ ਲਿਆ। ਮਾਂ ਦਾ ਬਣ ਗਈ ਸੀ ਬਾਜੀ।
ਇਹਨੂੰ ਉਹ ਲੱਗਿਆ ਵੀਰੇ।
ਉਹ ਜਾ ਭਰਾਵਾ ਇਹ ਹਾਂ
ਆਹ ਉਹ ਜੋ ਉਹ ਜੋ ਗੁੱਡੀ ਪਿਆ ਹੁੰਦਾ ਸੀ, ਐ ਡੁੱਗਾ ਮਾਰ ਲਗਾ ਨੇ, ਸਮਾਂ ਚੱਲ ਪਿਆ, ਸਮਾਂ ਚੱਲ ਪਿਆ ਇਹਦਾ ਹੈ, ਤੋੜ ਮੰਨਦੀ ਐ।
ਅੱਛਾ ਅਸਰ ਹੋ ਗਿਆ। ਤੋੜ ਮੰਨਦੀ ਐ, ਤੋੜ ਮੰਨਦੀ ਐ। ਚੋਬਰ ਕਹਿੰਦਾ ਕਹਿੰਦਾ ਇਹਨੂੰ ਤਾਂ ਵਿਖਾ ਦੀ ਸੀ ਬਾਜੀ ਆ। ਮੈਂ ਕਿਹਾ ਇੱਥੇ ਬਹਿ ਦੀ ਹਨੇਰੇ 'ਚ, ਕੋਠੀ ਤੇ ਬਹਿ ਦੀ, ਨਿੰਮ ਤੇ ਬਹਿ ਦੀ, ਰਾਤ ਨੂੰ ਲਾ ਲੈਂਦੇ। ਜਿਹੜੇ ਟਾਈਮ ਬਣਿਆ ਪਾਣੀ ਲਾਉਣਾ ਸੀ ਉਹ ਟਾਈਮ ਲਾ ਕੇ ਪਾਣੀ ਲਾ ਲੈਂਦੇ ਨੇ।
ਆ ਬੈਠੀ ਦੀ
ਆਪਾਂ ਬਣਿਆ ਪਾਣੀ ਦੇ ਉੱਥੇ ਹੀ ਪਾਣੀ ਲਾ ਲੈਂਦੇ, ਤੜਕੇ ਚੱਕ ਕੇ ਛੱਡ ਲੈਂਦੇ। ਠੀਕ ਆ, ਕੋਠੀ ਤੇ ਬੈਠੇ ਬਣਿਆ ਪਾਣੀ ਦੇ
ਆਪਾਂ ਸੁਧਿਆ ਵਾਲੇ ਉੱਠਦੇ ਤਾਂ ਚੱਕ ਲਿਆ ਸੁਧਿਆ।
ਜਮਾ ਚੱਕ ਲੈਂਦੇ ਪੰਜ ਵਜੇ ਉੱਠ ਕੇ। ਝੋੜਾ ਹੈਗਾ ਹੁਣ ਤਾਂ ਇਹ ਕੰਮ ਨੂੰ ਹੁਸ਼ਿਆਰ ਹੈ।
ਇਹ ਘਰੇ ਬੈਠੀ ਦੀ, ਇਹ ਕੁੱਟੇ ਕੋਲ ਬੈਠੀ ਦੀ ਏ।
ਉਹ ਛੱਡਿਆ ਕਰ ਤੂੰ ਤੇ ਫਿਰ ਕੀ ਆ, ਵਧ ਉੱਥੇ ਦਾ ਘਰ ਦਾ ਨਾਲੇ ਮੋਹ ਕਰਕੇ ਆਉਂਦੀ ਨੇ, ਡਾਰੀ ਵੱਜ ਜਾਂਦੀ ਤੜਕੇ ਦੀ। ਚਲੋ ਕੋਈ ਨਾ, ਕਰੀ ਜਾਂਦੇ ਅਸੀਂ ਨੂੰ ਬਣਾਈ ਜਾਂਦੇ ਆ ਬਈ ਹਨਾ। ਅੱਜ ਜਮਾਂ ਨਹੀਂ ਸੌਣਾ, ਪੱਕੀ ਗੱਲ ਆ ਸੱਚੀ। ਓਏ ਮੈਂ ਨਹੀਂ ਸੌਂਦਾ ਝੋੜਾ, ਤੂੰ ਸੌਣਾ ਹੈ ਸੋ ਜੀ, ਮੈਂ ਤਾਂ ਜਮਾਂ ਨਹੀਂ ਸੌਂਦਾ। ਸੋ ਜੀ, ਸੋ ਜੀ।
ਸੋ ਗਿਆ ਸੀ ਬਾਈ ਤੂੰ? ਬਾਈ ਤੂੰ ਸੋ ਗਿਆ ਸੀ?
ਹਾਂਜੀ, ਤੇ ਨਵੀਂ ਕਾਪੀ ਵੀ ਲਿਆਂਦੀ ਬਈ। leo ਨੇ ਜਿਹੜਾ ਕੰਮ ਕਰਨਾ ਸੀ ਉਹ ਤਾਂ ਕਰਤਾ, ਉਹ ਤਾਂ ਪ੍ਰੈਕਟੀਕਲ ਜੀ ਟਾਈਪ ਹੈ ਇਹ, ਪਰ ਮੈਨੂੰ ਸੋਹਣੀ ਲੱਗੀ ਯਾਰ ਹਨਾ। ਤੇ ਇਨਵੈਸਟਮੈਂਟ ਕਰਿ ਜਾਂਦੀ ਹੈ ਤੇ ਇੱਕ ਪੇਜ ਸਾਫ਼ ਹੈ, ਇੱਕ ਪੇਜ ਇਹਦਾ ਲਾਈਨਾਂ ਵਾਲਾ ਹਨਾ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਇਹ ਤੇ ਤਾਰ ਦਿਆਂਗੇ ਰਾਤ ਨੂੰ ਬਹਿ ਕੇ। ਤੇ ਸਾਰੇ ਕਬੂਤਰਾਂ ਨੂੰ ਪਾਣੀ ਪੂਣੀ ਦੇਤਾ ਬਈ, ਓਕੇ ਹੈ। ਬਸ ਹੁਣ ਰਾਤ ਨੂੰ ਦੇਖ ਦੇਖ ਕੇ ਪਾਣੀ ਦੇਣਾ ਇਹਨਾਂ ਨੂੰ। ਹਾਂਜੀ, ਲਗਭਗ ਡੇਢ ਵੱਜਿਆ ਪਿਆ ਜੀ। ਅੱਜ ਮੈਂ ਹਨਾ ਸਾਰੀ ਰਾਤ ਜਾਗ ਕੇ ਕਬੂਤਰ ਸਾਂਭਦੇ ਆ ਬਈ। ਪਹਿਲਾਂ ਯਾਰ ਇੱਕ ਮਾੜੀ ਆਦਤ ਆ, ਜਮਾਂ ਮੌਕੇ ਤੇ ਊਂ ਅਕਸਰ ਇਹੋ ਜਿਹੀ ਕੋਈ ਗੱਲ ਨਹੀਂ, ਬਾਬੇ ਦੀ ਕਿਰਪਾ ਨਾਲ ਕਬੂਤਰ ਤਾਂ ਸਾਰੇ ਹੀ ਬਹੁਤ ਸੋਹਣੇ ਉੱਡੇ ਆ, ਪਰ ਨਾ ਮੌਕੇ ਤੇ ਆਪਾਂ ਅਣਗਹਿਲੀ ਕਰ ਦਿੰਦੇ ਆ ਮਾੜੀ ਮੋਟੀ ਹਨਾ। ਤੇ ਅੱਜ ਮੈਂ ਕਿਹਾ ਆਪਾਂ ਸਾਰੀ ਰਾਤ ਹੀ ਜਾਗਦੇ ਹਾਂ, ਕੁਛ ਨਹੀਂ ਹੁੰਦਾ। ਕੱਲ੍ਹ ਨੂੰ ਫਿਰ ਤਿੰਨ ਕਬੂਤਰ ਛੱਡ ਰਹੇ ਨਾ, ਆਪਾਂ ਤਿੰਨ ਸਾਂਭਣੇ ਆ। ਮੈਂ ਕੋਈ ਨਾ ਸਾਰੀ ਰਾਤ ਇੱਕ ਰਾਤ ਜਾਗ ਲਾਂ, ਕਿੱਡੀ ਗੱਲ ਐ। ਐਂ ਤਾਂ ਝੋੜਾਂ ਵਾਲਾ ਮੁੰਡਾ ਹੈਗਾ, ਉਹਨੂੰ ਮੈਂ ਤੂੰ ਸੌਂ ਜਾ ਯਾਰ, ਕੋਈ ਨਾ, ਤੂੰ ਕੱਲ੍ਹ ਨੂੰ ਬਾਜੀ ਵੇਖੀ। ਮੈਂ ਅੱਜ ਜਾਗਦਾ, ਕੋਈ ਚੱਕਰ ਨਹੀਂ ਕਬੂਤਰਾਂ ਪਿੱਛੇ। ਬਸ ਠੀਕ ਆ। ਬਾਕੀ ਹੁਣ ਉਹ ਪਾਣੀ ਜੇ ਰੋਕਣ ਲੱਗ ਗਏ ਕਬੂਤਰ ਹਨਾ, ਤੇ ਦੋਵਾਂ ਨੂੰ ਦੇਤਾ, ਇੱਕ ਨੂੰ ਬਸ ਦੇਣਾ ਰਹਿ ਗਿਆ, ਉਹਨੂੰ ਦੇ ਕੇ ਫੇਰ ਦੋ ਘੰਟੇ ਨੀਂਦ ਲੈ ਸਕਦੇ ਆਪਾਂ ਹਨਾ। ਚੱਲੀ ਜਾਣਾ ਭਾਈ ਸਿਸਟਮ ਆਈ ਹੈ, ਠੀਕ ਹੈ ਕਿ ਨਹੀਂ? ਬਾਹਰ ਆਇਆ ਸੀ ਦੋ ਮਿੰਟ ਯਾਰ, ਮੈਂ ਕਿਹਾ ਮਾੜਾ ਮਾੜਾ ਤੁਰ ਫਿਰਿਆ ਵਾਂ, ਨੀਂਦ ਜੀ ਲੈ ਜੂਗੀ, ਬਾਹਲੀ ਆਈ ਜਾਂਦੀ ਸੀਗੀ। ਸਾਰਾ ਦਿਨ ਵੀ ਭੱਜਣਾ, ਰਾਤ ਨੂੰ ਵੀ ਸਾਂਭਣਾ ਪਈ ਯਾਰ, ਚੌੜ ਦੀ ਗੱਲ ਨਹੀਂ ਗੀ। ਹੂੰ ਗਾਂਹ ਤੋਂ ਨਾ ਸਿਆਣੇ ਹੋ ਗਏ, ਗਾਂਹ ਤੋਂ ਵੱਧ ਤੋਂ ਵੱਧ ਲਾਸਟ ਤੀਹ ਬੱਚੇ ਕਢਾਉਣੇ ਆ। ਤੀਹਾਂ ਚੋਂ ਬਸ ਵੀਹ ਕੀ ਆਪਣੇ ਉੱਡਣ ਵਾਲੇ ਤੇ ਅੱਡੇ ਲੱਗੇ ਹੋਣ, ਬਾਕੀ ਦੇ ਵੀ ਦਸ ਕੁ ਬੱਚੇ ਤਾਂ ਆਪਣੇ ਪੱਕੇ ਪੱਕੇ ਜਮਾਂ ਪੱਕੇ ਯਾਰ ਮਿੱਤਰ ਖਾਸ ਉਹਨਾਂ ਵਾਸਤੇ ਕਢਾਵੇ ਬਸ। ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਧੱਕਾ ਨਹੀਂ ਕਿਸੇ ਨੂੰ ਵੀ, ਧੱਕੇ ਨੂੰ ਦੇਣੇ ਹੀ ਦੇਣੇ ਯਾਰ ਮਿੱਤਰਾਂ ਨੂੰ। ਨਾ ਨਾ ਜੇ ਕੋਈ ਬਾਹਲਾ ਖਾਸ ਯਾਰ ਮਿੱਤਰ ਆਖੇ ਵੀ ਹਾਂ ਬਾਈ ਮੈਨੂੰ ਤੂੰ ਕਢਾ ਕੇ ਦੇ ਦੀ, ਚੱਲ ਮੈਂ ਅੱਡੇ ਲਵਾ ਲੂੰਗਾ, ਮੈਂ ਛੱਡ ਲੂੰਗਾ ਇੱਧਰੋਂ, ਤਾਂ ਜਿਵੇਂ ਇੱਕ ਪੂਰਾ ਆਪ ਕਢਾ ਲਏ ਤੇ ਇੱਕ ਪੂਰਾ ਆਪਣੇ ਖਾਸ ਪੱਕੇ ਲਿਹਾਜ਼ੀਆਂ ਵਾਸਤੇ ਕਢਾ ਕੇ ਦੇ ਦੇ ਵੀ ਹਾਂ ਭਾਈ ਲਓ ਤੁਸੀਂ ਵੀ ਉਡਾ ਕੇ ਵੇਖ ਲਓ, ਕੋਈ ਚੱਕਰ। ਉੱਡਦੇ ਤਾਂ ਹੈਗੇ, ਗਾਂਹ ਤੁਹਾਡੀ ਕਿਸਮਤ ਹੈ, ਰੁਕ ਜਾਣ। ਚਲੋ ਠੀਕ ਹੈ ਬਾਬੇ।